तो क्योंकि हर युग में खत्म करने वास्ते अवतार जरूर आता है इस वे संजम युग है भक्त सचुग संसारा कलयुग है लेकिन सारी सृष्टि में सच उदो लगता है जो कलयुग के अंत एक भयंकर एक होर युद्ध होता है केवल लोग बचते हैं जेड केवल एक परमात्मा मानते हैं बाकी को सफाई दता है ਇਸ ਕਾਂਟੂ ਨੂੰ ਖਤਮ ਕਰਨ ਵਾਸਤੇ ਕਲਪਤ ਸੱਚੇ ਪਾਤਸ਼ਾਹ ਦਾ ਜਨਮ ਹੋਇਆ ਪ੍ਰਗਟ ਹੋਇਆ ਸਾਈ ਚੱਕ ਵਿੱਚ ਉਹਦੇ ਕਲਦੂ ਹੋਣ ਲੱਗ ਪਿਆ ਸੀ ਕਿ ਮੈਨੂੰ ਖਤਮ ਕਰਨ ਵਾਲਾ ਕਿੱਥੋਂ ਆਉਂ ਪਿਆ ਤੀਸਰਾ ਤ੍ਰੇਤੀ ਤੇ ਦਵਾਪਰ ਦੀਆਂ ਵੀ ਚਲਾਈ ਹੋਈ ਉਹ ਕਾਂਟੂ ਨੂੰ ਉਹਦੇ ਅੰਤ ਵਿੱਚ ਇੱਕ ਪੈਨ ਕਰੇ ਨਵਾਰ ਮੁਕੰਮਲ ਤੌਰ ਤੇ ਸਾਰੀ ਸ੍ਰਿਸ਼ਟੀ ਵਿੱਚ ਸਜੂਤ ਤੋਂ ਪਹਿਲਾਂ ਇੱਕ ਹੋਰ ਯੁੱਧ ਹੋਏਗਾ ਕਉ ਕਿ ਹੁਣ ਸਮਾਂ ਆਇਆ ਕਲਟਰ ਦੀ ਆਇਓ ਖਤਮ ਹੋਣ ਵਾਲੀ ਹੈ ਕਲਕਤ ਦੀ ਆਇਓ ਹੋਣੀ ਤੇਰੀ ਲੰਬੀ ਹੋ ਨਹੀਂ ਆ ਹੈ ਬੱਚੇ ਦਬਾਤ ਚੜ ਗਿਆ ਫੜਾਇਆ ਕੋਈ ਬਾਚ ਨੇ ਚੜ ਫਿਰਦੀ ਕਿਸੇ ਕਾਇੰਦਾ ਤੇ ਰਿਪੋਰਟ ਆਉਂਦੀ ਕਿਉਂਕਿ ਕਲਕਤ ਦੀ ਆਇਓ ਖਤਮ ਹੈ ਉਹਨਾਂ ਨੂੰ ਲੋਟਮੈਂਟ ਸੀ ਵੀ ਨਹੀਂ ਤੇ 24 ਸਾਲ क्यों सबका पूरा होने वाला दुर्द का लिखे हुए आप बता बीमी चौदह सदी तक तो के पंथ ना कोई मुखा है ऐसे बारे सतपुर शब्द सारा हारु दस रहे हैं फिर खुशी ना हंस के क्या सारा हार की क्या सचुग तो पहला ऐश्वर्य शंकर योग है लेकिन कलयुग भी है सतयुग भी है

ਦੋਸ ਰੂਪ ਨੂੰ ਨਿਕਲਨ ਕਿਹਾ ਗਿਆ ਹੈ ਕਿਸੇ ਇਨਸਾਨ ਨੂੰ ਨਿਕਲ ਨਹੀਂ ਕਿਹਾ ਆ ਸਾਰਾਂਹਾਰ ਦੇ ਦਿਨ ਸਹਨੇ ਬੜਾਈ ਦਿੱਖਦੀ ਹੈ ਕਿ ਇਸ ਦਿਨ ਤੋਂ ਹੀ ਮੁਕੰਮਲ ਤੌਰ ਤੇ ਪਤਾ ਵਜੇ ਸਭ ਕੁਝ ਸ਼ੁਰੂ ਹੋਈ ਹੈ ਲੇਕਿਨ ਮੁਕੰਮਲ ਤੌਰ ਤੇ ਸਾਰਾਂਹਾਰ ਦੇ ਦਿਨ ਤੋਂ ਹੀ ਸਭ ਕੁਝ ਲੱਗੇਗਾ ਸਾਰਾਂਹਾਰ ਤੇਰੇ ਉੱਤੋਂ ਸਾਜੂ ਹੋਣਾ ਸ਼ੁਰੂ ਤੇਰੇ ਕੇ ਸੱਚ ਵਿੱਚ ਕੀ ਹੋਏਗਾ

ਐ ਸੋਹਣੀ ਇਹ ਕੰਮ ਨਹੀਂ ਸਤਪੁਰ ਸ਼ਬਦ ਤੁਰ ਫਰਮਾਨ ਸ਼ਬਦ ਤਾਰਿਕ ਪ੍ਰਗਟ ਕੀਤਾ ਹੈ ਕਿਉਂਕਿ ਉਹਦੀ ਖੇਲ ਸ਼ਬਦ ਉਹਨੇ ਲਿਖਿਆ ਹੈ ਆਜ ਤੱਕ ਉਹਨੇ ਤਿੰਨ ਚਾਰ ਹੀ ਰਾਤ ਕਦੇ ਰਾਮ ਬਣਦਾ ਕਦੇ ਰਹੀਮ ਬਣਦਾ ਕਦੇ ਅਵਤਾਰ ਬਣਦਾ ਕਦੇ ਗੁਰੂ ਬਣਦਾ ਉਹਦੀ ਖੇਲ ਕੋ ਜੁਕ ਚਲਦੀ ਹੈ ਉਹ ਤਰਖਾਣ ਵੀ ਬਣ ਜਾਂਦਾ ਲੇਕਿਨ ਅੰਤ ਵਿੱਚ ਕੀ ਹੈ ਰੋਗ ਤਾਰ ਬੈਠਾ ਜਦਨਾ ਸਨਮੁਖ ਹੋ ਕੇ ਸ਼ੋਭਾ ਪਾਇਆ

विष्णु भगवान दी गो हनुमान शे विष्णु भगवान दी गो हनुमान शे विष्णु भगवान दी गो सिंह विष्णु भगवान सो भगवान शेख विष्णु भगवान